ਦੋਸਤੋ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਕਾਰਾਂ ਦੇਖੀਆਂ ਹੋਣਗੀਆਂ, ਕੁਝ ਬਹੁਤ ਮਹਿੰਗੀਆਂ ਕਾਰਾਂ, ਕੁਝ ਬਹੁਤ ਸੋਹਣੀਆਂ ਕਾਰਾਂ, ਪਰ ਅੱਜ ਅਸੀਂ ਜੋ ਕਾਰਾਂ ਬਾਰੇ ਤੁਹਾਨੂੰ ਦੱਸਣ ਜਾ ਰਹੇ ਹਾਂ, ਤੁਸੀਂ ਸ਼ਾਇਦ ਹੀ ਉਹਨਾਂ ਬਾਰੇ ਸੁਣਿਆ ਹੋਵੇਗਾ। ਇੱਕ ਕਾਰ ਤਾਂ ਇਹੋ ਜਿਹੀ ਹੈ ਜਿਸ ਨੂੰ ਤੁਸੀਂ ਪਾਣੀ ਦੇ ਵਿੱਚ ਵੀ ਚਲਾ ਸਕਦੇ ਹੋ। ਇਹ ਜਾਣਨ ਲਈ ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖੋ। ਫਲੈਟ ਮੋਬਾਈਲ ਕਾਰ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸ਼ਾਇਦ ਹੀ ਇਹ ਕਾਰ ਦੇਖੀ ਹੋਵੇ। ਇਹਨੂੰ ਲੋਕ ਬੌਣੀ ਕਾਰ ਵੀ ਕਹਿੰਦੇ ਹਨ ਕਿਉਂਕਿ ਇਹ ਬਹੁਤ ਹੀ ਜ਼ਿਆਦਾ ਛੋਟੀ ਹੈ। ਇਸ ਕਾਰ ਦੀ ਉਚਾਈ ਸਿਰਫ 19 ਇੰਚ ਹੀ ਹੈ। ਇਸ ਕਾਰ ਦੇ ਵਿੱਚ 875 ਸੀਸੀ ਦਾ ਇੰਜਣ ਲੱਗਿਆ ਹੋਇਆ ਹੈ। ਇਹਦੀ ਟੌਪ ਸਪੀਡ 160 ਕਿਲੋਮੀਟਰ ਪ੍ਰਤੀ ਘੰਟੇ ਦੀ ਹੈ। ਇਸ ਕਾਰ ਦਾ ਜ਼ਿਕਰ ਗਿਨੀਜ਼ ਵਰਲਡ ਰਿਕਾਰਡ ਬੁੱਕ 'ਚ ਵੀ ਕੀਤਾ ਗਿਆ ਹੈ। ਚੌਥੇ ਨੰਬਰ ਤੇ ਆਉਂਦੀ ਹੈ ਲੌਂਗੈਸਟ ਲਿਮੋਜ਼ਿਨ। ਇਸ ਦੇ ਨਾਮ ਦੁਨੀਆ ਦੀ ਸਭ ਤੋਂ ਲੰਬੀ ਕਾਰ ਹੋਣ ਦਾ ਵਰਲਡ ਰਿਕਾਰਡ ਵੀ ਦਰਜ ਹੈ। ਇਸ ਕਾਰ ਦੇ ਵਿੱਚ ਬਹੁਤ ਸਾਰੀਆਂ ਸੁਵਿਧਾਵਾਂ ਵੀ ਮਿਲਦੀਆਂ ਹਨ ਅਤੇ ਇਹ ਕਾਰ ਇੰਨੀ ਲੰਮੀ ਹੈ ਕਿ ਇਸ ਦੇ ਉੱਪਰ ਇੱਕ ਹੈਲੀਕਾਪਟਰ ਨੂੰ ਵੀ ਲੈਂਡ ਕੀਤਾ ਜਾ ਸਕਦਾ ਹੈ। ਜੇਕਰ ਤੁਸੀਂ ਇਸ ਨੂੰ ਅੰਦਰੋਂ ਦੇਖੋ ਤਾਂ ਤੁਹਾਨੂੰ ਇਹ ਇੱਕ 5 ਸਟਾਰ ਹੋਟਲ ਦੀ ਤਰ੍ਹਾਂ ਲੱਗੇਗੀ। ਜੇਕਰ ਇਸ ਦੀ ਲੰਬਾਈ ਦੀ ਗੱਲ ਕਰੀਏ ਤਾਂ ਇਹ ਤਕਰੀਬਨ 100 ਫੁੱਟ ਲੰਬੀ ਹੈ। ਹੈਲੀਕਾਪਟਰ ਲੈਂਡ ਕਰਾਉਣ ਵਾਸਤੇ ਇਸ ਕਾਰ ਦੇ ਹੇਠਾਂ 126 ਟਾਇਰ ਲਗਾਏ ਗਏ ਹਨ ਜੋ ਉਸ ਹੈਲੀਕਾਪਟਰ ਦੇ ਵਜ਼ਨ ਨੂੰ ਝੱਲ ਸਕੇ। ਇਹ ਅਮਰੀਕਾ ਦੇ ਵਿੱਚ ਡਿਜ਼ਾਈਨ ਕੀਤੀ ਗਈ ਸੀ। ਤੀਸਰੇ ਨੰਬਰ ਤੇ ਆਉਂਦੀ ਹੈ ਰਿਨ ਸਪੀਡ ਸਕਿਊਬਾ ਕਾਰ। ਇਹ ਕਾਰ ਪਾਣੀ ਦੇ ਅੰਦਰ ਵੀ ਚੱਲ ਸਕਦੀ ਹੈ। ਇਹ ਬਿਜਲੀ ਤੇ ਚੱਲਣ ਵਾਲੀ ਕਾਰ ਹੈ ਤੇ ਜਿਸ ਨੂੰ ਚਾਰਜ ਕਰਕੇ ਚਲਾਇਆ ਜਾਂਦਾ ਹੈ। ਇਸ ਕਾਰ ਦੀ ਟੌਪ ਸਪੀਡ 120 ਕਿਲੋਮੀਟਰ ਪ੍ਰਤੀ ਘੰਟਾ ਹੈ, ਪਰ ਪਾਣੀ ਦੇ ਵਿੱਚ ਇਸ ਦੀ ਸਪੀਡ 6 ਕਿਲੋਮੀਟਰ ਪ੍ਰਤੀ ਘੰਟਾ ਹੈ। ਇਹਦੇ ਵਿੱਚ ਤਿੰਨ ਮੋਟਰਾਂ ਲੱਗੀਆਂ ਹੋਈਆਂ ਹਨ, ਦੋ ਤਾਂ ਇਸ ਨੂੰ ਪਾਣੀ ਦੇ ਵਿੱਚ ਚਲਾਉਣ ਲਈ ਤੇ ਇੱਕ ਇਸ ਨੂੰ ਸੜਕ ਉੱਪਰ ਚਲਾਉਣ ਲਈ। ਭਾਰਤ ਵਿੱਚ ਇਸ ਦੀ ਕੀਮਤ 11 ਕਰੋੜ ਰੁਪਏ ਹੋ ਜਾਂਦੀ ਹੈ। ਦੂਸਰੇ ਨੰਬਰ ਤੇ ਜੋ ਕਾਰ ਆਉਂਦੀ ਹੈ ਉਸ ਦਾ ਨਾਂ ਹੈ ਪੀਲ P50 ਕਾਰ। ਇਹ ਕਾਰ ਦੇਖਣ ਨੂੰ ਬਹੁਤ ਹੀ ਜ਼ਿਆਦਾ ਅਜੀਬ ਲੱਗਦੀ ਹੈ। ਇਹ ਦੁਨੀਆ ਦੀ ਸਭ ਤੋਂ ਪਹਿਲੀ ਛੋਟੀ ਕਾਰ ਹੈ। ਇਸ ਕਾਰ ਦੀ ਲੰਬਾਈ 54 ਇੰਚ ਹੈ ਅਤੇ ਇਸ ਦੀ ਚੌੜਾਈ ਸਿਰਫ 41 ਇੰਚ ਹੈ। ਇਹਦੇ ਵਿੱਚ ਇੱਕ ਹੀ ਹੈੱਡਲਾਈਟ ਹੈ ਅਤੇ ਇੱਕ ਹੀ ਦਰਵਾਜ਼ਾ ਹੈ। ਇਸ ਨੂੰ 1962 ਦੇ ਵਿੱਚ ਬਣਾਇਆ ਗਿਆ ਸੀ। ਇਸ ਕਾਰ ਦਾ ਵਜ਼ਨ 56 ਕਿਲੋ ਤੱਕ ਹੈ। ਇਸ ਕਾਰ ਨੂੰ ਦੋ ਮਾਡਲਾਂ ਦੇ ਵਿੱਚ ਲਾਂਚ ਕੀਤਾ ਗਿਆ ਸੀ, ਇੱਕ ਬਿਜਲੀ ਉੱਤੇ ਚੱਲਣ ਵਾਸਤੇ ਅਤੇ ਦੂਸਰਾ ਪੈਟਰੋਲ ਤੇ ਚੱਲਣ ਵਾਸਤੇ। ਭਾਵੇਂ ਇਹ ਛੋਟੀ ਕਾਰ ਹੈ, ਪਰ ਇਸ ਦੀ ਕੀਮਤ ਤਕਰੀਬਨ 14 ਲੱਖ ਦੇ ਕਰੀਬ ਹੈ। ਪਹਿਲੇ ਨੰਬਰ ਤੇ ਜੋ ਕਾਰ ਆਉਂਦੀ ਹੈ ਉਹ ਸੜਕ ਦੇ ਨਾਲ ਨਾਲ ਪਾਣੀ ਉੱਤੇ ਵੀ ਬਹੁਤ ਹੀ ਆਸਾਨੀ ਨਾਲ ਭੱਜਦੀ ਹੈ। ਇਸ ਕਾਰ ਦਾ ਨਾਂ ਹੈ ਪੈਂਥਰ ਕਾਰ। ਇਹ ਕਾਰ ਪਾਣੀ ਉੱਪਰ ਇੰਨੀ ਤੇਜ਼ ਚੱਲਦੀ ਹੈ ਕਿ ਤੁਸੀਂ ਕਲਪਨਾ ਵੀ ਨਹੀਂ ਕਰ ਸਕਦੇ। ਪਾਣੀ ਉੱਪਰ ਇਸ ਦੀ ਸਪੀਡ ਤਕਰੀਬਨ 70 ਕਿਲੋਮੀਟਰ ਪ੍ਰਤੀ ਘੰਟਾ ਹੈ। ਬਹੁਤ ਲੋਕਾਂ ਨੇ ਇਸ ਦੇ ਉੱਪਰ ਐਕਸਪੈਰੀਮੈਂਟ ਵੀ ਕੀਤੇ ਹਨ। ਉਹਨਾਂ ਨੇ ਸਿੱਧਾ ਹੀ ਸੜਕ ਤੋਂ ਇਹਨੂੰ ਪਾਣੀ ਵਿੱਚ ਉਤਾਰਿਆ ਹੈ, ਪਰ ਇਹ ਨਹੀਂ ਡੁੱਬੀ। ਇਸ ਦੀ ਕੀਮਤ ਤਕਰੀਬਨ 80 ਲੱਖ ਤੱਕ ਹੈ। ਦੋਸਤੋ, ਇਹ ਹੀ ਸੀ ਦੁਨੀਆ ਦੀਆਂ 5 ਅਜੀਬ ਕਾਰਾਂ। ਅਜਿਹੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।